ਜਿਹੜੀ ਮੰਥਲੀ ਸੈਲਰੀ ਦੇ ਵਿੱਚੋਂ 8500 ਰੁਪਏ ਦੀ ਉਹਨਾਂ ਨੇ ਮੇਰੇ ਤੋਂ ਮੰਗ ਕੀਤੀ ਸੀ। 10,000 ਰੁਪਏ ਇਹਨਾਂ ਨੂੰ ਮੈਂ ਦੇਣ ਲਈ ਗਿਆ ਤਾਂ ਇਹਨਾਂ ਨੇ ਜਿਹੜਾ ਮੇਰਾ ਫੋਨ ਹੈ ਉੱਪਰਲੀ ਜੇਬ ਦੇ ਵਿੱਚੋਂ ਕਢਵਾ ਦਿੱਤਾ ਸੀ, ਮਨ੍ਹਾ ਕਰ ਦਿੱਤਾ, ਕਿਉਂਕਿ ਮੈਂ ਆਪਣੀ ਮਿਹਨਤ ਦੀ ਕਮਾਈ ਦੇ ਵਿੱਚ ਉਹਨਾਂ ਨੂੰ ਹਿੱਸਾ ਨਹੀਂ ਦੇਣਾ ਚਾਹੁੰਦਾ ਸੀ। ਤੇ ਉਹਨਾਂ ਨੇ ਮੈਨੂੰ ਕਿਹਾ, ਅਗਰ ਤੂੰ ਨਹੀਂ ਦੇਣੇ ਪੈਸੇ ਤਾਂ ਮੈਂ ਤੈਨੂੰ ਨੌਕਰੀ ਤੋਂ ਕਢਵਾ ਦੇਵਾਂਗਾ। ਸਰ, ਮੈਂ ਆਪਣਾ ਜਤਿੰਦਰ ਸਿੰਘ ਹੈ ਜੀ, ਪਿੰਡ ਭਗਵਾਨਗੜ੍ਹ ਮੇਰਾ, ਜ਼ਿਲ੍ਹਾ ਬਠਿੰਡਾ ਹੈਗਾ। ਤੇ ਮੈਂ ਆਪਣੇ ਜੰਗਲਾਤ ਕਾਰਪੋਰੇਸ਼ਨ ਦਾ ਜਿਹੜਾ ਆਪਣਾ ਡਿਪਾਰਟਮੈਂਟ ਹੈ, ਉਹਦੇ ਵਿੱਚ ਮੇਰੀ ਬਤੌਰ ਆਪਣੇ ਡਰਾਈਵਰ ਦੀ ਮੇਰੀ ਜੁਆਇਨਿੰਗ ਹੋਈ ਸੀ 25 ਜੁਲਾਈ ਨੂੰ। ਮੈਂ Aam Aadmi party ਦਾ ਪੁਰਾਣਾ ਵਰਕਰ ਹਾਂ। 2014 ਤੋਂ Aam Aadmi party ਦੇ ਨਾਲ ਮੈਂ ਜੁੜਿਆ ਹੋਇਆ। ਉਸ ਤੋਂ ਬਾਅਦ ਮੇਰੀ ਪਾਰਟੀ ਵਰਕਰ ਹੋਣ ਦੇ ਨਾਤੇ ਆਪਣੇ ਜੰਗਲਾਤ ਕਾਰਪੋਰੇਸ਼ਨ punjab ਦੇ chairman ਰਕੇਸ਼ ਪੁਰੀ, ਉਹ ਵੀ ਮੈਨੂੰ ਜਾਣਦੇ ਸੀ। ਉਹਨਾਂ ਦੇ ਨਾਲ ਜਿਹੜੇ ਹੈਗੇ ਆ Aam Aadmi party ਦੇ ਜ਼ਿਲ੍ਹਾ ਪ੍ਰਧਾਨ ਆਪਣੇ ਮਹਿਲਾ ਵਿੰਗ ਦੇ ਸਤਵੀਰ ਕੌਰ ਸਿੱਧੂ, ਉਹ ਵੀ ਮੈਨੂੰ, ਉਹਨਾਂ ਨਾਲ ਮੇਰੀ ਕਾਫੀ ਜਾਣ ਪਛਾਣ ਸੀ। ਉਹਨਾਂ ਨਾਲ ਜਾਣ ਪਛਾਣ ਹੋਣ ਤੋਂ ਬਾਅਦ ਉਹਨਾਂ ਨੇ ਮੈਨੂੰ ਪੰਜਾਬ ਸਾਬਕਾ ਫੌਜੀ ਨਿਗਮ ਦੇ ਅਧੀਨ ਮੈਨੂੰ ਫੋਰੈਸਟ ਕਾਰਪੋਰੇਸ਼ਨ ਦੇ ਵਿੱਚ ਮੇਰੀ ਬਤੌਰ ਡਰਾਈਵਰ ਦੀ ਜਿਹੜੀ ਉਹਨਾਂ ਨੇ ਜੁਆਇਨਿੰਗ ਕਰਵਾ ਦਿੱਤੀ ਸੀ। ਉਹ ਜੁਆਇਨਿੰਗ ਹੋਣ ਤੋਂ ਬਾਅਦ ਉਹਨਾਂ ਨੇ ਮੇਰੀ ਜਿਹੜੀ ਮੰਥਲੀ ਸੈਲਰੀ ਦੇ ਵਿੱਚੋਂ 8500 ਰੁਪਏ ਦੀ ਉਹਨਾਂ ਨੇ ਮੇਰੇ ਤੋਂ ਮੰਗ ਕੀਤੀ ਸੀ ਹਿੱਸਾ ਦੇਣ ਦੀ।
ਕਿਹਨਾਂ ਨੇ?
ਰਕੇਸ਼ ਪੁਰੀ ਜੀ ਨੇ।
Chairman ਸਾਹਿਬ?
ਹਾਂਜੀ, ਰਕੇਸ਼ ਪੁਰੀ ਜੀ ਨੇ ਮੈਥੋਂ 8500 ਰੁਪਏ ਦੀ ਮੰਗ ਕੀਤੀ ਸੀ। ਉਹਨਾਂ ਨੇ ਕਿਹਾ ਵੀ ਅਸੀਂ ਤੇਰੀ ਨੌਕਰੀ ਦੇ ਵਿੱਚ ਤੇਰੀ ਸਿਫਾਰਿਸ਼ ਕੀਤੀ ਆ, ਤਾਂ ਤੈਨੂੰ ਮੰਥਲੀ ਸੈਲਰੀ ਦੇ ਵਿੱਚੋਂ, ਹਰ ਮਹੀਨੇ ਸੈਲਰੀ ਦੇ ਵਿੱਚੋਂ ਤੈਨੂੰ ਸਤਵੀਰ ਕੌਰ ਨੂੰ, ਜਿਹੜੀ ਆਪਣੀ ਜ਼ਿਲ੍ਹਾ ਪ੍ਰਧਾਨ ਆ ਮਹਿਲਾ ਵਿੰਗ ਦੀ, ਉਹਨੂੰ ਤੈਨੂੰ ਦੇਣੇ ਪਿਆ ਕਰਨਗੇ।
ਹਾਂ, ਕੌਣ ਹੈ ਰਕੇਸ਼ ਪੁਰੀ, ਕੀ ਮੈਂ
ਰਕੇਸ਼ ਪੁਰੀ ਜੰਗਲਾਤ ਕਾਰਪੋਰੇਸ਼ਨ punjab ਦੇ chairman ਹੈ ਜੀ Aam Aadmi party ਦੇ। ਤੇ ਇਹ ਗੱਲਬਾਤ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ ਆਪਣੇ ਜਿਹੜੇ ਪੈਸੇ ਆ ਹਿੱਸਾ ਦੇਣ ਤੋਂ ਉਹਨਾਂ ਨੂੰ ਮੈਂ ਆਪਣਾ ਮਨਾ ਕਰ ਦਿੱਤਾ, ਕਿਉਂਕਿ ਮੈਂ ਆਪਣੀ ਮਿਹਨਤ ਦੀ ਕਮਾਈ ਦੇ ਵਿੱਚ ਉਹਨਾਂ ਨੂੰ ਹਿੱਸਾ ਨਹੀਂ ਦੇਣਾ ਚਾਹੁੰਦਾ ਸੀ। ਵੈਸੇ ਵੀ ਮੈਂ ਪਾਰਟੀ ਦੇ ਨਾਲ, Aam Aadmi party ਨਾਲ ਆਪਣਾ ਜੁੜਿਆ ਹੋਣ ਕਾਰਨ ਮੈਂ ਇਸ ਜਿਹੜਾ ਆਪਣਾ ਰਿਸ਼ਵਤ ਦੇ ਮੈਂ ਖਿਲਾਫ ਸੀਗਾ।
ਕਿੰਨੀ
ਮੈਂ ਇਹਨਾਂ ਨੂੰ ਕੋਈ ਵੀ ਤਰ੍ਹਾਂ ਦਾ ਇਹਨਾਂ ਨੂੰ ਪੈਸਾ ਨਹੀਂ ਦੇਣਾ ਚਾਹੁੰਦਾ ਸੀ।
ਤੁਹਾਡੀ ਤਨਖਾਹ ਕਿੰਨੀ ਸੀ ਐਕਚੁਅਲ ਵਿੱਚ? ਕਿੰਨੀ ਤਨਖਾਹ ਵਿੱਚੋਂ ਮੰਗ ਰਹੇ ਸੀ ਇਹ?
ਮੇਰੀ ਤਨਖਾਹ 22,500 ਤਨਖਾਹ ਆਉਂਦੀ ਸੀ, 22,365 ਮੇਰੀ ਇਨ ਅਕਾਊਂਟ ਗਵਰਨਮੈਂਟ ਵੱਲੋਂ ਮੇਰੀ ਸੈਲਰੀ ਆਉਂਦੀ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਡਰਾਇਆ ਧਮਕਾਇਆ, ਅਗਰ ਤੂੰ ਸਾਨੂੰ ਸੈਲਰੀ ਤੋਂ ਵਿੱਚੋਂ 8500 ਰੁਪਏ ਹਿੱਸਾ ਨਹੀਂ ਦੇਵੇਂਗਾ ਤਾਂ ਤੈਨੂੰ ਅਸੀਂ ਨੌਕਰੀ ਤੋਂ ਟਰਮੀਨੇਟ ਅਸੀਂ ਕਰਵਾ ਦੇਵਾਂਗੇ।
ਕਿੰਨੇ ਡਰਾਇਆ ਧਮਕਾਇਆ?
ਰਕੇਸ਼ ਪੁਰੀ ਨੇ।
Chairman?
ਰਕੇਸ਼ ਪੁਰੀ ਨੇ ਆਪਣੇ ਦਫ਼ਤਰ ਦੇ ਵਿੱਚ, ਬਠਿੰਡਾ ਦਫ਼ਤਰ ਦੇ ਵਿੱਚ ਮੈਨੂੰ ਕੋਲ ਬੁਲਾ ਕੇ ਉਹਨਾਂ ਨੇ ਮੇਰੇ ਤੋਂ ਮੰਗ ਕੀਤੀ। ਇਸ ਮੰਗ ਦਾ ਇਨਕਾਰ ਕਰਦਿਆਂ ਤੇ ਉਹਨਾਂ ਨੇ ਮੈਨੂੰ ਕਿਹਾ, ਅਗਰ ਤੂੰ ਨਹੀਂ ਦੇਣੇ ਪੈਸੇ ਤਾਂ ਮੈਂ ਤੈਨੂੰ ਨੌਕਰੀ ਤੋਂ ਕਢਵਾ ਦੇਵਾਂਗਾ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਨੇ ਵੀ ਬਹੁਤ ਇਹਨਾਂ ਤੱਕ ਪਹੁੰਚ ਕੀਤੀ, ਗੱਲਬਾਤ ਕੀਤੀ ਵੀ ਤੁਸੀਂ ਇਹ ਗੱਲ ਨਾ ਕਰੋ ਵੀ ਅਸੀਂ ਤੁਹਾਨੂੰ ਇੰਨੇ ਪੈਸੇ ਨਹੀਂ ਦੇ ਸਕਦੇ। ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਇਹਨਾਂ ਦੇ ਜਿਹੜੇ ਪ੍ਰੋਪਰ ਜਿਹੜੇ ਹੈਗੇ ਆ ਰਿਸ਼ਵਤ ਜਿਹੜਾ ਇਹ ਹਿੱਸਾ ਮੰਗਦੇ ਆ ਦੇ ਪ੍ਰੋਪਰ ਅਸੀਂ ਇਹਨਾਂ ਦੇ ਜਿਹੜੇ ਹੈਗੇ ਆਪਣੇ ਸਬੂਤ ਅਸੀਂ ਇਕੱਠੇ ਕਰਨ ਲੱਗੇ। ਸਬੂਤ ਇਕੱਠੇ ਕਰਨ ਤੋਂ ਬਾਅਦ ਇਹਨਾਂ ਨੇ ਮੈਥੋਂ 2 ਮੰਥ ਦੀ ਸੈਲਰੀ ਦੇ ਵਿੱਚੋਂ 17,000 ਰੁਪਿਆ ਜਿਹੜਾ ਉਹਨਾਂ ਦਾ ਬਣਦਾ ਕਮਿਸ਼ਨ ਸੀਗਾ, ਉਹਦੀ ਇਹਨਾਂ ਨੇ ਮੇਰੇ ਤੋਂ ਮੰਗ ਕੀਤੀ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਜਦ ਪੈਸੇ ਇਹਨਾਂ ਨੂੰ ਮੈਂ ਦੇਣ ਲਈ ਗਿਆ, 10,000 ਰੁਪਿਆ ਇਹਨਾਂ ਨੂੰ ਮੈਂ ਦੇਣ ਲਈ ਗਿਆ, ਤਾਂ ਇਹਨਾਂ ਨੇ ਜਿਹੜਾ ਮੇਰਾ ਫੋਨ ਹੈ ਉੱਪਰਲੀ ਜੇਬ ਦੇ ਵਿੱਚੋਂ ਕਢਵਾ ਦਿੱਤਾ ਸੀ। ਬਤੌਰ ਇਹਨਾਂ ਨੂੰ ਮੈਂ 10,000 ਰੁਪਿਆ ਮੈਂ ਦੇ ਵੀ ਚੁੱਕਿਆ। ਉਸ ਤੋਂ ਬਾਅਦ ਮੈਂ 7,000 ਰੁਪਿਆ ਜੋ ਇਹਨਾਂ ਦਾ ਬਚਦਾ ਸੀ, ਠੀਕ ਹੈ। ਉਸ ਤੋਂ ਬਾਅਦ ਮੈਂ ਵਿਜੀਲੈਂਸ ਬਠਿੰਡਾ ਨਾਲ ਵੀ ਕੰਟੈਕਟ ਕੀਤਾ, ਉਹਨਾਂ ਨੇ ਮੈਨੂੰ ਇਹ ਜਿਹੜੀ ਕਾਰਵਾਈ ਹੋਣ ਦਾ ਭਰੋਸਾ ਦਿੱਤਾ। ਉਹਨਾਂ ਨੂੰ ਮੈਂ ਟਰੈਪ ਲਾਉਣ ਲਈ ਕਿਹਾ, ਇਹਨਾਂ ਤੇ ਕਾਰਵਾਈ ਕਰਵਾਉਣ ਲਈ ਕਿਹਾ, ਪਰ ਉਹ ਉੱਥੋਂ ਉਹਨਾਂ ਨੇ ਮੇਰੀ ਕੋਈ ਮਤਲਬ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਨੇ ਕਾਫੀ ਇਹਨਾਂ ਤੱਕ ਆਪਣਾ ਪਹੁੰਚ ਕੀਤੀ। ਸਾਰੀ ਜੋ ਗੱਲਬਾਤ ਹੈ ਔਨ ਰਿਕਾਰਡ ਹੈ ਮੇਰੇ ਕੋਲੇ, ਠੀਕ ਹੈ ਜੀ। ਇਹ ਕਾਰਵਾਈ ਨਾ ਹੋਣ ਤੋਂ ਬਾਅਦ ਅਸੀਂ ਜਿਹੜੇ ਆਪਣੇ ਵਿਜੀਲੈਂਸ ਦੇ ਆਪਣੇ ਚੰਡੀਗੜ੍ਹ ਵਿੱਚ ਆਪਣਾ ਮੇਨ ਦਫ਼ਤਰ ਹੈ ਵਿਜੀਲੈਂਸ ਦਾ ਹੀ, ਵਿਜੀਲੈਂਸ ਬਿਊਰੋ ਆਪਣੇ ਚੰਡੀਗੜ੍ਹ ਦੇ ਵਿੱਚ ਅਸੀਂ ਗਏ। ਉੱਥੇ ਅਸੀਂ ਸਾਰੀ ਗੱਲਬਾਤ ਜਿਹੜੀ ਜੋ ਵੀ ਮੇਰੇ ਨਾਲ ਹੋਇਆ ਸੀ, ਉਹਨਾਂ ਨੂੰ ਗੱਲਬਾਤ ਉਹਨਾਂ ਨੂੰ ਅਸੀਂ ਦੱਸੀ, ਜੋ ਵੀ ਸਬੂਤ ਅਸੀਂ ਉਹਨਾਂ ਨੂੰ ਦੇ ਦਿੱਤੇ ਆ ਤੇ ਉਹਨਾਂ ਨੇ ਵੀ ਮੈਨੂੰ ਕਾਰਵਾਈ ਦਾ ਭਰੋਸਾ ਦਿੱਤਾ, ਪਰ ਅਜੇ ਤੱਕ ਇਹਨਾਂ ਤੇ ਬਣਦੀ ਕੋਈ ਵੀ ਕਾਰਵਾਈ ਨਹੀਂ ਹੋਈ।
ਕੀ ਮੰਗ ਕੀ ਕਰਦੇ ਤੁਸੀਂ ਮੁੱਖ ਮੰਤਰੀ ਤੋਂ?
ਮੈਂ ਆਪਣੇ ਮੁੱਖ ਮੰਤਰੀ ਸਰਦਾਰ ਆਪਣੇ ਭਗਵੰਤ ਸਿੰਘ ਮਾਨ ਤੋਂ ਮੇਰੀ ਇਹੀ ਮੰਗ ਹੈ, ਕਿਉਂਕਿ ਮੈਂ ਪਾਰਟੀ ਨਾਲ ਮੈਂ ਪੁਰਾਣਾ ਜੁੜਿਆ ਹੋਇਆ, ਮੈਂ ਨਹੀਂ ਚਾਹੁੰਦਾ ਵੀ ਆਪਣੀ ਪਾਰਟੀ ਦਾ ਕੋਈ ਅਕਸ ਖਰਾਬ ਹੋਵੇ, ਠੀਕ ਹੈ ਜੀ। ਇਹੋ ਜਿਹੇ ਬੰਦਿਆਂ ਦਾ ਕਰਕੇ ਪਾਰਟੀ ਦਾ ਅਕਸ ਖਰਾਬ ਹੋ ਰਿਹਾ, ਠੀਕ ਹੈ ਜੀ। ਮੈਂ ਉਹਨਾਂ ਤੋਂ ਮੇਰੀ ਇਹੀ ਮੰਗ ਹੈ ਵੀ ਮੇਰੇ ਇਸ ਮਸਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜੇ ਵੀ ਦੋਸ਼ੀ ਆ, ਕਥਿਤ ਜਿਹੜੇ ਦੋਸ਼ੀ ਆ, ਉਹਨਾਂ ਤੇ ਬਣਦੀ ਤੋਂ ਬਣਦੀ ਕਾਰਵਾਈ ਕੀਤੀ ਜਾਵੇ ਰਿਸ਼ਵਤ ਦੇ ਦੋਸ਼ਾਂ ਦੇ ਅਧੀਨ, ਅਤੇ ਮੇਰੀ ਨੌਕਰੀ ਦੀ ਜਿਹੜੀ ਸੁਰੱਖਿਆ ਉਹਨੂੰ ਵੀ ਯਕੀਨੀ ਬਣਾਇਆ ਜਾਵੇ।
ਜਿਹੜੇ ਦੋਸ਼ੀ ਜਿਹੜੇ ਹੈਗੇ, ਕਿਸ ਤਰ੍ਹਾਂ ਵੀ ਉਹਨੂੰ chairman ਉਤਾਰਿਆ ਜਾਵੇ?
ਹਾਂਜੀ, ਜੋ ਵੀ ਕਾਰਵਾਈ ਹੁੰਦੀ ਆ, ਜੋ ਵੀ ਹੁੰਦੀ ਆ, ਉਹ ਉਹਨਾਂ ਤੇ ਕੀਤੀ ਜਾਵੇ।
ਜਦੋਂ ਤੁਸੀਂ ਕਾਰਵਾਈ ਵਾਲੇ ਪਾਸੇ ਵਧੇ ਹੋ, ਉਸ ਤੋਂ ਬਾਅਦ ਤੁਹਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ?
ਹਾਂਜੀ, ਕਾਰਵਾਈ ਵਾਲੇ ਪਾਸੇ ਜਦੋਂ ਮੈਂ ਮੀਡੀਆ ਦੇ ਵਿੱਚ ਆਇਆ, ਪਹਿਲਾਂ ਮੇਰੀ interview ਵੀ ਹੋਈ ਹੈ ਵੀ ਆਪਣੇ ਮੀਡੀਆ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਤੱਕ, ਮੇਰੇ ਪਰਿਵਾਰ ਤੱਕ 5-6 ਵਾਰ ਉਹਨਾਂ ਨੇ ਪਹੁੰਚ ਕੀਤੀ ਆ। ਉਹਦੇ ਵਿੱਚ ਉਹ ਮੰਨ ਵੀ ਰਹੇ ਆ ਵੀ ਹਾਂ, ਅਸੀਂ ਤੁਹਾਡੇ ਤੋਂ ਮੰਗ ਕੀਤੀ ਸੀ, ਪਰ ਤੁਸੀਂ ਹੁਣ ਇਹ ਜਿਹੜਾ ਹੈਗਾ ਮਾਮਲਾ, ਤੁਸੀਂ ਇਹਨੂੰ ਠੰਡਾ ਪਾਉਣ ਦੀ ਕੋਸ਼ਿਸ਼ ਕਰੋ। ਤੇ ਉਹ ਇਸ ਮੰਗ ਨੂੰ ਕਹਿ ਰਹੇ ਵੀ ਅਸੀਂ ਤੈਨੂੰ ਨੌਕਰੀ ਤੇ ਬਹਾਲ ਕਰਵਾ ਦੇਵਾਂਗੇ, ਪਰ ਤੂੰ ਸਾਡੇ ਨਾਲ ਜਿਹੜਾ ਹੈਗਾ ਵੀ ਜੋ ਵੀ ਕੰਪਰੋਮਾਈਜ਼ ਤੂੰ ਸਾਡੇ ਨਾਲ ਕਰ ਲੈ।
ਠੀਕ।
ਹਾਂਜੀ।
ਅੱਛਾ, ਜਿਹੜੀ ਤੁਹਾਨੂੰ ਰਿਪੋਰਟ।